ਥਾਣਾ ਭੈਣੀ ਮਈਆਂ ਖਾਨ ਦੀ ਪੁਲਿਸ ਨੇ ਨਾਕੇਬੰਦੀ ਦੌਰਾਨ ਭਾਰੀ ਮਾਤਰਾ ਵਿੱਚ ਨਾਜਾਇਜ਼ ਦੇਸੀ ਸ਼ਰਾਬ ਸਮੇਤ ਦੋ ਕਾਰ ਸਵਾਰਾਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਵਿਅਕਤੀ ਮੌਜਪੁਰ ਤੋਂ ਨਾਜਾਇਜ਼ ਸ਼ਰਾਬ ਖਰੀਦ ਕੇ ਦੀਨਾਨਗਰ ਦੇ ਇਲਾਕੇ ਵਿੱਚ ਸਪਲਾਈ ਕਰਨ ਦਾ ਕੰਮ ਕਰਦੇ ਸਨ। ਡੀਐਸਪੀ ਰਾਜਵੀਰ ਸਿੰਘ ਨੇ ਦੱਸਿਆ ਕਿ ਟੀ ਪੁਆਇੰਟ ਤੇ ਡੇਰਾ ਰਾਧਾ ਸੁਆਮੀ ਪਿੰਡ ਭੈਣੀ ਮਈਆਂ ਥਾਂ ਤੇ ਨਾਕੇਬੰਦੀ ਦੌਰਾਨ ਲਵਪ੍ਰੀਤ ਸਿੰਘ ਲਵ ਪੁੱਤਰ ਸੁੱਚਾ ਸਿੰਘ ਵਾਸੀ ਦਬੂੜੀ ਥਾਣਾ ਦਰੋਗਲਾ ਤੇ ਬਲਦੇਵ ਸਿੰਘ ਵਾਸੀ ਸਿੰਗੋਵਾਲ ਨੂੰ ਫੋਰਡ ਕਾਰ ਸਮੇਤ ਕਾਬੂ ਕਰਕੇ ਕਾਰ ਦੀ ਤਲਾਸ਼ੀ ਕੀਤੀ ਤਾਂ ਕਾਰ ਵਿੱਚੋਂ 6 can plastic ਦੇ ਬਰਾਮਦ ਕੀਤੇ, ਜਿਨ੍ਹਾਂ ਵਿੱਚ 1,80,000 ਮਿਲੀ ਨਾਜਾਇਜ਼ ਸ਼ਰਾਬ ਬਰਾਮਦ ਕੀਤੀ ਗਈ। ਉਹਨਾਂ ਦੱਸਿਆ ਕਿ ਪੁੱਛਗਿੱਛ ਦੌਰਾਨ ਗ੍ਰਿਫਤਾਰ ਵਿਅਕਤੀ ਨੇ ਖੁਲਾਸਾ ਕੀਤਾ ਕਿ ਉਹ ਮੌਜਪੁਰ ਤੋਂ ਸ਼ਰਾਬ ਖਰੀਦ ਕੇ ਦੀਨਾਨਗਰ ਦੇ ਨੇੜੇ ਤੇੜੇ ਇਲਾਕਿਆਂ 'ਚ ਸ਼ਰਾਬ ਵੇਚਣ ਦਾ ਕੰਮ ਕਰਦੇ ਹਨ। ਦੋਹਾਂ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਜਿਹੜੀ ਆ ਨਸ਼ੇ ਵਿਰੁੱਧ ਚਲਾਈ ਗਈ ਮੁਹਿੰਮ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਵਾ ਨਸ਼ੇ ਵਿਰੋਧੀ ਮੁਹਿੰਮ ਨੂੰ ਉਸ ਵੇਲੇ ਵੱਡਾ ਸਫਲਤਾ ਮਿਲੀ ਜਦੋਂ ਭੈਣੀ ਮੀਆਂ ਖਾਂ ਦੇ ਐਸਐਚਓ ਸਾਹਿਬ ਤੇ ਇਹਨਾਂ ਨਾਲ ਐਸਆਈ ਸੁਰਜਨ ਸਿੰਘ ਨੇ ਜਿਹੜਾ ਸੀਗਾ ਟੀ ਪੁਆਇੰਟ ਰਾਧਾ ਸੁਆਮੀ ਡੇਰੇ ਤੇ ਕੱਲ ਜਿਹੜਾ ਸ਼ਾਮੀ ਜਿਹੜਾ ਨਾਕਾ ਲਾਇਆ ਸੀਗਾ ਤੇ ਇੱਕ ਆਈਕਨ ਫੋਰਡ ਜਿਹੜੀ ਆ ਉਹ ਕਾਰ ਆਈ, ਜਿਹਨੂੰ ਰੋਕ ਕੇ ਚੈੱਕ ਕੀਤਾ ਗਿਆ, ਜਿਹਦੇ ਵਿੱਚੋਂ ਜਿਹੜੀ ਆ ਨਜਾਇਜ਼ ਸ਼ਰਾਬ ਜਿਹੜੀ ਆ 6 ਕੈਨ ਜਿਹੜੀ ਆ ਪਲਾਸਟਿਕ ਦੇ ਭਰੇ ਹੋਏ ਬਰਾਮਦ ਹੋਈ ਆ, ਜਿਨ੍ਹਾਂ ਵਿੱਚ ਜਿਹੜੇ ਦੋਸ਼ੀ ਸੀਗੇ ਲਵਪ੍ਰੀਤ ਸਿੰਘ ਏਲੀਅਸ ਲਵ ਪੁੱਤਰ ਸੁੱਚਾ ਸਿੰਘ ਵਾਸੀ ਦੰਬੂੜੀ ਤੇ ਬਲਦੇਵ ਸਿੰਘ ਏਲੀਅਸ ਦੇਵ ਪੁੱਤਰ ਕੁਲਵੰਤ ਸਿੰਘ ਵਾਸੀ ਸਿੰਘੋਵਾਲ ਜਿਹੜੇ ਆ ਉਹ ਜਿਹੜੇ ਆ ਉਹਨਾਂ ਨੂੰ ਨਾਂ ਪਤਾ ਪੁੱਛਣ ਤੇ ਪਤਾ ਲੱਗਾ, ਜਿਨ੍ਹਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ ਸੀਗਾ। 6 ਕੈਨ ਜਿਹੜੀ ਪਲਾਸਟਿਕ ਆ, ਇਹਦੀ ਜਿਹੜੀ ਆ ਮਿਣਤੀ ਜਿਹੜੀ ਕੀਤੀ ਗਈ ਸੀਗੀ, ਜਿਹੜੀ 1,80,000 ਐਮਐਲ ਜਿਹੜੀ ਨਜਾਇਜ਼ ਸ਼ਰਾਬ ਜਿਹੜੀ ਆ ਇਹ ਕਾਰ ਦੇ ਵਿੱਚੋਂ ਬਰਾਮਦ ਹੋਈ ਆ, ਜਿਹਦੇ ਸਬੰਧ ਦੇ ਵਿੱਚ ਥਾਣਾ ਭੈਣੀ ਮੀਆਂ ਖਾਂ ਵਿਖੇ ਮੁਕੱਦਮਾ number 45 dated 5/8/24 under section 61(1)14 Excise Act ਦੇ ਤਹਿਤ ਦਰਜ ਕਰਕੇ ਦੋਵਾਂ ਦੋਸ਼ੀਆਂ ਦੀ ਗ੍ਰਿਫਤਾਰੀ ਗਈ ਆ ਤੇ ਕਾਇਦੇ ਅਨੁਸਾਰ ਦੋਵਾਂ ਦੋਸ਼ੀਆਂ ਨੂੰ ਜਿਹੜਾ ਵਾ ਅਦਾਲਤ ਵਿੱਚ ਪੇਸ਼ ਅੱਜ ਕੀਤਾ ਜਾ ਰਿਹਾ ਵਾ। ਇਹਨਾਂ ਨੇ ਜਿਹੜਾ ਪੁੱਛਗਿੱਛ ਤੇ ਦੱਸਿਆ ਵੀ ਇਹ ਮੌਜਪੁਰ ਤੋਂ ਜਿਹੜਾ ਵਾ ਲੈ ਕੇ ਆਏ ਸੀਗੇ ਤੇ ਅੱਗੇ ਇਹਨਾਂ ਨੇ ਆਪਣੇ ਪਿੰਡਾਂ ਵਿੱਚ ਜਿਹੜਾ ਧਮੂੜੀ ਤੇ ਇੱਧਰ ਦੀਨਾਨਗਰ ਸਾਈਡ ਜਾ ਕੇ ਜਿਹੜੀ ਆ ਪਰਚੂਨ ਦੇ ਵਿੱਚ ਵੇਚਣੀ ਸੀ।